ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਨਸੂਰ ਦੇਵਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ ਜੀ, ਤਿੰਨੇ ਹੀ ਸੂਏ ਸਵਾਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਵੰਤ ਸਿੰਘ, ਪਿੰਡ ਮਨਸੂਰ ਦੇਵਾ ਜੀ, ਤਹਿਸੀਲ ਜੀਰਾ।
ਪਿੰਡ ਤਹਿਸੀਲ?
ਇਹ ਮੋਗੇ ਜੀਰੇ ਤੋਂ ਆਪਾਂ ਮੋਗਾ ਰੋਡ ਦੇ ਉੱਤੇ ਆਪਣਾ ਪਹਿਲਾ ਪਿੰਡ ਆ ਗਈ।
ਠੀਕ ਆ ਜੀ।
ਜਦੋਂ ਜੀਰਿਓਂ ਨਿਕਲਾਂਗੇ ਮੋਗੇ ਨੂੰ ਜਾਵਾਂ, ਪਹਿਲਾ ਪਿੰਡ ਮਨਸੂਰ ਦੇਵਾ ਜੀ।
ਠੀਕ ਆ ਬਾਈ।
ਹਾਂ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 98554 ਜੀ 91867।
ਠੀਕ ਆ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਉਂਦਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ ਤੇ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਜੀ ਬਾਈ ਜੀ।
ਕਦੋਂ ਸੂਈ ਹੈ ਜੀ ਇਹ?
ਇਹ ਕੱਲ ਤੜਕੇ ਸੂਈ ਹੈ ਜੀ।
ਬੱਚਾ ਕੀ ਦਿੱਤਾ ਜੀ?
ਕੱਟੀ ਦਿੱਤੀ ਹੈ ਜੀ ਮਗਰ।
ਠੀਕ ਹੈ ਜੀ, ਇਹ ਡਨ ਆ ਜੀ?
ਹਾਂ, ਐਨ ਓਕੇ ਹੈ ਜੀ ਜਵਾਬ ਆਪਣਾ।
ਕੱਲ ਤੜਕੇ ਸੂਈ, ਬੌਲਾ ਕਿੰਨਾ ਤਿਆਰ ਹੈ ਜੀ?
ਬੋਲਾ ਇਹਦੇ ਥੱਲੇ 7 ਕਿਲੋ ਹੋਊਗਾ ਜੀ ਹੁਣ ਇਸ ਟਾਈਮ।
ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ 14 ਕਿਲੋ ਦੀ ਗਰੰਟੀ ਹੈ ਜੀ ਆਪਣੀ।
ਭਲਾਂ ਪਾਈ ਫਿਰਦੀ ਹੈ ਜੀ ਥੋੜ੍ਹੀਆਂ।
ਹਾਂਜੀ, ਭਲਾਂ ਪਾਈਆਂ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਹੈ ਜੀ, ਕੱਲ ਤੜਕੇ ਦੀ ਸੂਈ ਹੈ ਜੀ। ਬੱਚਾ ਮਗਰ ਆ ਜਾਂਦਾ ਜੀ ਕੱਟੀ। ਇੱਕ ਨਗ ਨਾਲ ਇੱਕ ਨਗ ਫ੍ਰੀ ਮਿਲ ਜਾਣਾ ਜੀ ਤੁਹਾਨੂੰ। ਜੇ ਕੱਟਾ ਹੁੰਦਾ ਵੀਰੇ ਲੈ ਕੇ ਫੇਰ ਵੀ ਜਾਣਾ ਪੈਣਾ ਸੀਗਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਥੋੜ੍ਹੀਆਂ ਭਲਾਂ ਜ਼ਰੂਰ ਕੀਤੀਆਂ। ਚਵਾਈ ਦੀ ਬਾਈ ਇੱਕ ਨੰਬਰ ਆ ਜੀ?
ਇੱਕ ਨੰਬਰ, ਇੱਕ ਨੰਬਰ ਬਾਈ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਵੀਰੇ।
ਠੀਕ ਆ ਜੀ। ਠੀਕ ਹੈ ਜੀ। ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਗਾ ਜੀ। ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਸਕਦੇ ਹੋ ਤੁਸੀਂ, ਕੋਈ ਫੋਟ ਨਹੀਂ, ਕੋਈ ਸ਼ਾਂਖ ਨਹੀਂ। ਬੈਕ ਸਾਈਡ ਤੋਂ ਚੈੱਕ ਕਰੋ, ਭਲਾਂ ਥੋੜੀਆਂ ਜ਼ਰੂਰ ਆ। ਜੇਰ ਪ੍ਰੋਪਰ ਡਨ ਆ ਬਾਈ?
ਬਾਈ ਓਕੇ ਆ ਜੀ, ਓਕੇ, ਗਰੰਟੀਦਾਰ ਕੰਮ ਆ ਜੀ।
ਠੀਕ ਆ ਜੀ। ਠੀਕ ਆ ਜੀ। ਤੇ ਡਿਮਾਂਡ ਵੀਰੇ ਇਹਦੀ?
ਡਿਮਾਂਡ ਫੋਨ ਤੇ ਕਰਾਂਗੇ ਬਾਈ।
ਫੋਨ ਤੇ ਕਰਾਂਗੇ ਜੀ। 7 ਤੋਂ 8 ਕਿਲੋ ਬੋਲਾ ਜੀ?
ਹਾਂਜੀ, 7 ਤੋਂ 8 ਕਿਲੋ ਹੈ।
ਠੀਕ ਆ, 7 ਤੋਂ 8 ਕਿਲੋ ਬੋਲਾ ਨੈਟ ਰੈਡੀ ਹੈ ਜੀ। ਡਿਮਾਂਡ ਬਾਈ ਕਹਿੰਦਾ ਇੱਥੇ ਫੋਨ ਤੇ ਹੀ ਕਰਾਂਗੇ। ਜਿਹਨੂੰ ਨਗ ਪਸੰਦ ਆਉਂਦਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ ਜੀ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਦੂਜਾ ਸੂਆ ਜੀ, ਗਰੰਟੀ।
ਕਦੋਂ ਸੂਈ ਹੈ ਜੀ?
ਇਹ ਕੱਲ ਇਸ ਵੇਲੇ ਸੂਈ ਹੈ ਜੀ।
ਹਾਂ, ਕੱਲ ਸ਼ਾਮ ਜੀ ਦੁਪਹਿਰੇ।
ਹਾਂ, ਸ਼ਾਮ ਦੇ 3 ਵਜੇ।
ਠੀਕ ਹੈ ਜੀ। ਬੱਚਾ ਕੀ ਦਿੱਤਾ ਜੀ?
ਕੱਟੀ ਦਿੱਤੀ ਹੈ ਨੀਲੀ ਦਾ।
ਇਹਦੇ ਮਗਰ ਵੀ ਕੱਟੀ ਹੈ ਜੀ। ਜੇਰ ਇਹਦੀ ਡਨ ਆ ਜੀ?
ਹਾਂਜੀ ਹਾਂਜੀ, ਡਨ ਹੈ ਜੀ।
ਇਹਦੇ ਥੱਲੇ ਬੋਲਾ ਕਿੰਨਾ ਤਿਆਰ ਹੈ ਜੀ?
ਇਹਦੇ 9 ਤੋਂ 10 ਦੇ ਵਿੱਚ ਵਿੱਚ ਹੈ ਜੀ।
ਜੋਕ ਕੇ ਦੇ ਦਾਂਗੇ ਜੀ?
ਐ ਕੰਡੇ ਵਾਲਾ ਜੀ, ਕੰਡੇ ਵਾਲਾ, ਕਹਿਣ ਵਾਲੀ ਨਹੀਂ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ। ਕੱਦ ਕਾਠ ਸਾਰੀਆਂ ਮੱਝਾਂ ਦਾ ਚੰਗਾ ਜੀ, ਵਜਨ ਵਜੂਦ ਵਾਲੀ ਹੈ ਜੀ। ਕੱਲ ਦੁਪਹਿਰੇ ਜੇ ਸੂਈ ਸੀਗੀ ਜੀ। ਬੱਚਾ ਮਗਰ ਆ ਜਾਂਦਾ ਜੀ ਕੱਟੀ,
ਕੱਟੀ ਨੀਲੀ ਦਾ।
ਨੀਲੀ ਰਾਵੀ ਦੀ ਕੱਟੀ। ਕੋਈ ਸੀਮਨ ਰਿਕਾਰਡ ਬਾਈ ਕੱਟੀ ਦਾ ਹੋਵੇ?
ਨਹੀਂ ਬਾਈ।
ਠੀਕ ਆ ਜੀ। 9 ਤੋਂ 10 ਕਿਲੋ ਬੋਲਾ ਨੈਟ ਰੈਡੀ ਹੈ ਜੀ। 2 ਟਾਈਮ, 4 ਟਾਈਮ, 6 ਟਾਈਮ ਵੀਰ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ।
2:47 ਹੋ ਗਏ ਆ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ। ਬਾਕੀ ਜਿੰਨਾ ਬੌਲਾ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ ਜੀ। ਬਾਈ ਕਹਿੰਦਾ ਮੇਰੇ ਘਰੇ ਕੋਈ ਵੀਰ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਕੁੰਡਾ ਸਿੰਗ ਆ ਜੀ, ਕੱਦ ਕਾਠ ਚੰਗਾ, ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਹੈ ਜੀ।
ਹੁਣ
ਠੀਕ ਆ ਬਾਈ, 3 ਨੰਬਰ ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਜੀ।
ਕਦੋਂ ਸੂਈ ਹੈ ਜੀ ਇਹ?
ਇਹ ਪਰਸੋਂ ਤੜਕੇ ਸੂਈ ਆ ਜੀ 4 ਵਜੇ।
ਬੱਚਾ ਕੀ ਦਿੱਤਾ ਜੀ?
ਕੱਟਾ ਦਿੱਤਾ ਜੀ ਇਹਨੇ।
ਜੇਰ ਡਨ ਆ ਇਹਦੀ ਵੀ ਜੀ।
ਐਨ ਓਕੇ ਆ ਜੀ ਉਹ।
ਇਹਦੇ ਥੱਲੇ ਕਿੰਨਾ ਬੌਲਾ ਤਿਆਰ ਆ ਜੀ?
ਇਹਦੇ 11 12 ਹੋਊਗਾ, 11 ਤੋਂ 12।
11 ਤੋਂ 12 ਕਿਲੋ ਜੀ। ਕਿੰਨਾ ਦੁੱਧ ਪਾਜੂ ਬਾਈ?
ਇਹ ਬਾਈ 17 ਲੀਟਰ ਦੀ ਗਰੰਟੀ ਦਵਾਂਗੇ।
ਠੀਕ ਆ ਜੀ।
ਇਹ ਮੇਰੇ ਮਾਮੇ ਤੋਂ ਆਈ ਆ, ਸਕੇ ਤੋਂ, ਉਹਨੇ ਹਰਿਆਣਿਓਂ ਲਿਆਂਦੀ ਸੀ ਇਹ।
ਠੀਕ ਆ ਜੀ। ਠੀਕ ਆ ਬਾਈ।
ਤੇ ਇਹ 17 ਕਿਲੋ ਐਨ ਕੰਡੇ ਵਾਲਾ।
ਹਾਂ, ਮਾੜਾ ਜਿਹਾ ਬਰੋਬਰ ਖੜ ਕੇ ਬਾਈ ਹਾਈਟ ਚੈੱਕ ਕਰਾ ਲਓ। ਫੁੱਲ ਵੱਡੇ ਕੱਦ ਕਾਠ ਦੀ ਆ, ਫੁੱਲ ਵੱਡੇ ਵਜਨ ਦੀ ਆ ਜੀ। ਹਾਂ, ਬੋਲਾ ਕਿੰਨਾ ਦੱਸਿਆ ਸੀ? 12 ਕਿਲੋ, 11 ਤੋਂ 12।
11 ਤੋਂ 12।
ਤੋਰ ਕੇ ਦਿਖਾ ਦਿਓ ਜੀ। ਸੂਆ ਤੀਜਾ ਸੂਈ ਆ ਜੀ, ਪਰਸੋਂ ਤੜਕੇ ਸੂਈ ਸੀਗੀ ਜੀ। ਜੇਰ ਪ੍ਰੋਪਰ ਡਨ ਆ ਜੀ। 11 ਤੋਂ 12 ਕਿਲੋ ਆ ਉਹਦਾ ਬੋਲਾ, ਜੋਕ ਕੇ ਲੈ ਜਾਓ। ਹਰਿਆਣੇ ਚੋਂ ਆਈ ਸੀ ਬਾਈ ਕਹਿੰਦਾ ਮੱਝ। ਬਾਕੀ ਬੇਲ ਕੱਦ ਕਾਠ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਫੁੱਲ ਵੱਡਾ ਕੱਦ ਕਾਠ ਆ ਜੀ, ਫੁੱਲ ਵਜਨ ਵਜੂਦ ਆ, ਵੇਲ ਵੀ ਪੂਰੀ ਲੰਮੀ ਆ। ਬੱਚਾ ਮਗਰ ਇਹਦੇ ਕੱਟਾ ਆ ਜਾਂਦਾ ਜੀ। ਬਾਕੀ 17 ਲੀਟਰ ਦੀ ਗਰੰਟੀ ਆ ਬਾਈ ਕਹਿੰਦਾ, ਹੱਕ ਵੀ ਆ ਵੀਰੇ ਦੇਣ ਦਾ, ਕਿਉਂਕਿ ਜੇ ਏਡੀ ਮੱਝ ਨੇ ਨਾ ਦਿੱਤਾ ਫਿਰ ਦੇਣਾ ਵੀ ਕਿਹਨੇ ਆ। ਕੋਈ ਫੋਟ ਨਹੀਂ, ਕੋਈ ਸ਼ਾਂਖ ਨਹੀਂ ਥਣਾਂ ਦਾ ਬਾਈ, ਕੋਈ ਭੂਰ ਛਿੱਟਾ।
ਮੈਂ ਨਾ ਬਾਈ ਕੋਈ ਭੂਰ ਹੋਵੇ, ਕੋਈ ਛਿੱਟਾ ਹੋਵੇ, ਆਉਣ ਜਾਣ ਦਾ ਖਰਚਾ ਦਵਾਂਗੇ।
ਠੀਕ ਆ ਜੀ। ਬਾਈ ਕਹਿੰਦਾ ਜੇ ਥਣਾਂ ਦੀ ਗਲਤ ਨਿਕਲ ਜੇ, ਆਉਣ ਜਾਣ ਦਾ ਖਰਚਾ ਵੀ ਦੇਵਾਂਗੇ। ਥਣਾਂ ਵਾਲੇ ਪਾਸੇ ਤਾਂ ਬੇਫਿਕਰ ਹੋ ਜਾਓ। ਬਾਕੀ ਜੇਰ ਵੀ ਪ੍ਰੋਪਰ ਡਨ ਹੋਊਗੀ। ਹਵਾਨਾ ਤੁਸੀਂ ਦੇਖ ਸਕਦੇ ਹੋ, ਹਜੇ 3 3.5 ਘੰਟਿਆਂ ਤੱਕ ਚਵਾਈ ਹੋਣੀ ਹੈ ਜੀ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਫੁੱਲ ਹਵਾਨਾ ਭਰਿਆ ਹੋਣਾ ਸੀਗਾ ਜੀ ਦੁੱਧ ਨਾਲ। ਥਣ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ ਜੀ। ਡਿਮਾਂਡ ਇਹਦੀ ਵੀ ਬਾਈ ਕਹਿੰਦਾ ਆਪਾਂ ਫੋਨ ਤੇ ਹੀ ਕਰਾਂਗੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾ ਹੈ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।